ਇੰਡਸਟਰੀਲਿਸਟਾਂ ਦੀ ਧਰਤੀ ਹੈ ਲੁਧਿਆਣਾ, ਸਨਅਤੀ ਸ਼ਹਿਰ ਹੈ ਔਰ ਇਸ ਹਲਕੇ ਦੇ ਵਿੱਚ ਵੀ ਮੇਰਾ ਖਿਆਲ ਸਭ ਤੋਂ ਵੱਧ ਇੰਡਸਟਰੀਲਿਸਟ, ਕਾਰੋਬਾਰੀ ਲੋਕ ਰਹਿੰਦੇ ਨੇ। ਕਾਰੋਬਾਰੀਆਂ ਦੇ ਲਈ ਤੁਸੀਂ ਸਰਕਾਰ ਦੀਆਂ ਕੀ ਪ੍ਰਾਪਤੀਆਂ ਮੰਨਦੇ ਹੋ ਔਰ ਇਹਨਾਂ ਨੂੰ ਲੈ ਕੇ ਫਿਊਚਰ ਦੇ ਵਿੱਚ ਜੇਕਰ ਲੋਕ ਤੁਹਾਨੂੰ ਸਵੀਕਾਰ ਕਰਦੇ ਨੇ ਅਰੋੜਾ ਸਾਹਿਬ, ਤਾਂ ਤੁਹਾਡਾ ਉਹਨਾਂ ਦੇ ਲਈ ਵਿਜ਼ਨ ਕੀ ਹੈਗਾ?
ਮੈਂ ਜਦੋਂ ਮੈਂਬਰ ਪਾਰਲੀਮੈਂਟ ਬਣਿਆ, ਮੈਨੂੰ CICU ਨੇ ਬੁਲਾਇਆ 3-4 ਮਹੀਨਿਆਂ ਬਾਅਦ, ਐਪੈਕਸ ਨੇ ਬੁਲਾਇਆ, CII ਨੇ ਬੁਲਾਇਆ। ਉਹਨਾਂ ਨੇ ਕਈ ਮੁੱਦੇ ਦੱਸੇ। ਮੈਂ ਸਟੇਟ ਗਵਰਨਮੈਂਟ ਨਾਲ ਟੇਕ ਅਪ ਕੀਤੇ, ਉਹ ਮੁੱਦੇ ਕਈ ਰਿਜ਼ੋਲਵ ਹੋ ਗਏ। 8 ਮਹੀਨੇ ਪਹਿਲਾਂ ਮੈਂ ਕਿਹਾ ਜੀ ਮੈਂ ਮੀਟਿੰਗ ਕਰਨ ਜਾ ਰਿਹਾ, ਮੈਨੂੰ ਆਪਣੇ ਮੁੱਦੇ ਦੱਸੋ। ਐਪੈਕਸ, ਸਿੱਕੂ ਤੇ ਫਿੱਕੋ, ਇਹ ਤਿੰਨ ਇਹੋ ਜਿਹੀਆਂ, ਹਰੇਕ ਦਾ ਕਿਸੇ ਦਾ 2000 ਹੋਊ, ਕਿਸੇ ਦਾ 3000 ਮੈਂਬਰ ਹੋਊ ਇੰਡਸਟਰੀਲਿਸਟ। ਤਿੰਨਾਂ ਨੇ ਇੱਕੋ ਮੁੱਦਾ ਲਿਖ ਕੇ ਦਿੱਤਾ। ਪਹਿਲਾਂ ਉਹਨਾਂ ਦੀ ਲਿਸਟ ਹੁੰਦੀ ਸੀ 20-20 ਮੁੱਦਿਆਂ ਦੀ, ਇੱਕੋ ਮੁੱਦਾ ਲਿਖ ਕੇ ਦਿੱਤਾ ਜੀ, ਸਾਡਾ OTS ਕਰਾ ਦਿਓ PSIEC ਤੋਂ। ਮੈਂ ਕਿਹਾ ਸਭ ਬਾਕੀ ਸਾਰੇ ਮੁੱਦੇ ਹੋ ਗਏ? ਕਹਿੰਦਾ ਆਲਮੋਸਟ ਹੋ ਗਏ। ਪਹਿਲੀ ਗੱਲ ਤਾਂ ਜਿਹੜੇ ਬਾਕੀ ਮੁੱਦੇ ਸੀ ਹੋ ਗਏ, OTS ਰਹਿੰਦਾ ਸੀ। ਮੈਂ ਫਿਰ ਜਾ ਕੇ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਨੂੰ ਕਿਹਾ ਕਿ ਸਰ, ਇਹ ਤੁਹਾਡੀ ਐਡਵਾਈਸ ਚਾਹੀਦੀ ਹੈ ਇਹਦੇ ਤੇ, ਇਹ ਕਰਨਾ ਜ਼ਰੂਰੀ ਹੈ। ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿਹਾ, ਸਾਡੇ ਮਾਨਯੋਗ ਇੰਡਸਟਰੀ ਮਿਨਿਸਟਰ ਸੋਹਨ ਸਾਹਿਬ ਨੂੰ ਕਿਹਾ, ਸਾਰੇ ਅਫਸਰ ਸਾਹਿਬਾਨ ਨੂੰ ਸਮਝਾਇਆ।